میں بہت شکر گزار ہوں اپنے چھوٹے بر اپنے بیٹے سمان دلبیر گلڈی ایکس ایم ایل اے ضلع پردیپ جی ساری بہن بیٹھے نے بالیا جی اور صاحب آئے سوڈے ذریعے میں سنگور کے ووٹرز نو صرف ایک بینتی کرنا چاہوں گا کہ یہ دو ہزار لڑائی بہت اہم لڑائی ہے میری دو نے خلاف ہے پہلی شکتی جو بی جے پی ہے جو دو ہزار چوبیس جمہوریت رہی خطرے اگر بی جے پی ریپیٹ کر دیبلٹی کے کانسٹیٹ بیمینڈیڈ مے بی دس دس turn ٹرن a theocratic state لائک انڈونیشیا لائک پاکستان ਇਹ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ। ਔਰ ਜਿਹੜੇ ਦੂਸਰੇ ਘੱਾਸ ਤੋਂ ਉੱਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ ਉਹਨਾਂ ਨੂੰ ਬਹੁਤ ਖੱਗੜੇ ਦੀ ਕੈਂਟੀ ਹੈ। ਆਲਰੇਡੀ ਭਾਜਪਾ ਨੇ ਜਿਹੜਾ ਉਤਰਾਖੰਡ ਦੀ ਸੈਟਲਿੰਗ ਦਾ ਐਕਟ ਪਾਵੇ ਜਿਹਨੂੰ ਫਾਰਮ ਸਬੋ ਕੋ ਦਾ ਹੈ ਕਿ ਬਿਲ ਪੇਸ਼ ਕਰ ਦਿੱਤਾ ਵਾ ਅਪਰੂਵ ਕਰਾ ਦਿੱਤਾ। ਥੈਟ ਮੀਨਸ ਕਿ ਸਾਡੇ ਜਿਹੜੇ ਧਾਰਮਿਕ ਨੀਤੀ ਰਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਨੋਖੇਗਾ ਵਾ ਚਾਹੇ ਉਹ ਸਿੱਖਾਂ ਦਾ ਆਨੰਦ ਕਾਲਚ ਹੈ ਚਾਹੇ ਉਹ ਜੈਨੀਆਂ ਬੋਧੀਆਂ ਦੇ ਚਾਹੇ ਜ਼ਹਿਰਤਾ ਦੇ ਕਾਨੂੰਨ ਨੇ ਧਾਰਮਿਕ ਉਹ ਸਾਰੇ ਇੱਕ ਵਰਗ ਤੇ ਇੱਕ ਤਰ੍ਹਾਂ ਦੇ ਅਧੀਨ ਚੱਲਣਗੇ ਇਥੋਂ ਇਹ ਸਬਕ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ ਜਿੱਦਾਂ ਪਹਿਲਾਂ ਇਹ ਇਨ੍ਹਾਂ ਨੇ ਖਰਾਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਬਾਲ ਨੂੰ ਲੈ ਕੇ ਜਾ ਰਹੇ ਨੇ ਕਿ ਦਰ ਕੇ ਸਾਰਾ ਸਾਊਥ ਹਿੰਦਿਆ ਸਾਰਾ ਨਾਰਥ-ਈਸਟ ਹਿੰਦਿਆ ਪੰਜਾਬ ਜੰਮੂ ਕਸ਼ਮੀਰ ਇਸ ਤਰ੍ਹਾਂ ਦੀਆਂ ਸਟੇਟਸ ਕੇਰਲਾ ਐਟ ਸੈਟਰਾ ਜਿਹੜਿਆਂ ਦੀ ਜਿੰਨਾਂ ਦੀ ਆਜ਼ਾਦੀ ਖੰਦੇ ਨੂੰ ਹੈ ਔਰ ਪੰਜਾਬ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰਦੇ 3 ਸਾਲ ਦਾ ਨੂੰਨ ਲੱਖਾਂ ਸਾਰੇ Rajasthan Haryana Punjab ਔਰ Uttar Khand Madhya Pradesh ਦੇ ਕਿਸਾਨਾਂ ਨੇ ਇੰਨਾ ਬਡਾ ਮੋਰਚਾ ਲਾਇਆ 2020 ਕੀ ਵਿੱਚ 700 ਕਿਸਾਨ ਮਾਰੇ ਗਏ 700 ਔਰ BJP ਨੇ ਉਸ ਵਕਤ ਸਰਕਾਰ ਨੇ ਕਿਹਾ ਕਿ ਇਸ ਦਿਨ ਕਾਲੇ ਨੂੰ ਵਾਪਸ ਲੈ ਲਵੋਗੇ ਐਮ ਐਸ ਪੀ ਦੀ ਕਮੇਟੀ ਬਣਾਵਾਂਗੇ ਔਰ ਤਰਮੋਸੀ ਸ਼ੋਰ ਕਰ ਰਹੇ ਆ 3 ਸਾਲ ਬੀਤਣ ਤੋਂ ਬਾਅਦ 10 ਸਾਲਾਂ ਨੇ ਪੁੱਛਿਆ ਕਿ ਸਾਡਾ ਕੈਮਿਸਟਰੀ ਤੇ ਲਾਅ ਕਿੱਥੇ 10 ਸਾਲ ਦੀ ਕਮੇਟੀ ਬਣਾਈ ਸੋਨੇ ਕੋਈ ਗੱਲ ਵਿਚਾਰ ਚਰਚਾ ਨਹੀਂ ਕੀਤੀ ਐਮਐਸਪੀ ਨੇ ਤੋ ਖਾ ਬੀਜੇਪੀ ਕਹਿੰਦੀ ਸੀ ਸੁਣੋ ਇਹ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿੰਿਸਟਰ ਸਾਹਿਬ ਨੇ ਇਹ ਬੀਜੇਪੀ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਿਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰਦਾ ਹੈ ਸਭ ਤੋਂ ਜ਼ਿਆਦਾ ਖੁੱਤਕੁਸ਼ਿਆ ਅੱਜ ਦੇਸ਼ ਦੇ ਨਿਸ਼ਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜਰਜਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਪੋਸ਼ੂ ਦਾ ਕਿਸਾਨ ਨਿਤ ਦਿਨ ਆਤਮੁਤਿਆ ਕਰ ਰਿਹਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਸਾਡੇ ਐਗਰੀਕਲਚਰ ਇਮਪਲੀਮੈਂਟਸ ਤੇ ਜੀਐਸਟੀ ਲਾਤੀ ਐਮਐਸਕੇ ਨੂੰ ਲਾ ਨਹੀਂ ਬਣਾਇਆ ਔਰ ਕਾਰਪੋਰੇਟ ਕਰਾਣਿਆਂ ਨੂੰ ਚੰਦ ਕਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜਿਹਾ ਪਕ ਐਸਾ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਹੋਇਆ ਬੀਜੇਪੀ ਨੇ 10 ਸਾਲ ਦੇ ਰਾਜ ਵਿੱਚ। ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ ਜੁਗ ਜਿਹੜਾ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਹੈ ਨਹੀਂ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਸੀਗਨੇਟ ਕਰਦੇ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਪ੍ਰਾਈਪ ਕੋਰਪੋਰੇਟ ਰਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਾਇਆ ਲੋਕਾਂ ਦਾ ਤਾਂ ਉਹ ਕਾਨੂੰਨ ਵਾਪਸ ਲੈਣਾ ਪਿਆ। ਇਸ ਕਰਕੇ ਜੋ ਤੋਂ ਬੀਜੇਪੀ ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁਕਰ ਦੇ ਤੇ ਗੋਲੀ ਮਾਰ ਕੇ ਮਾਰ ਦਿੱਤਾ No justice no so therefore ਸਪੈਸ਼ਲੀ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅਖੋਤੀ ਪੰਥ ਅਕਾਲੀ ਦਰ ਨੂੰ ਪਾਰਿਆ ਵੋਟ ਇਹ ਵੋਟ ਵੀ ਅਗਰ ਤੁਸੀਂ ਆਕਾਸ਼ੀ ਦਿਲ ਦੀ ਟ੍ਰੈਂਡ ਨੂੰ ਵੋਟ ਬੋਲੇ ਉਹ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋ ਰੋਕਣ ਦਾ ਸਮਰੱਥ ਹੈ ਕਾਹ ਕਿ ਇਹ ਤਿਆਰੀ ਇਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੇ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਕੋਣ ਅੱਗੇ ਆ ਰਿਹਾ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕੋ ਜਿਹਾ ਆਪਸ਼ਨ ਹੈ ਕਿ ਇੰਡੀਆ ਅਲਾਈਅੰਸ ਜੋ ਆ ਦੇਸ਼ ਵਿੱਚ ਇਸ ਵਕਤ ਬੀਜਪੀ ਦੇ ਰੱਥ ਨੂੰ ਰੋਕ ਸਕਦਾ ਹੈ ਇਹ ਮੇਰੀ ਅਪੀਲ ਪਹਿਲਾ ਵੀ ਜੀਪਸ ਜੋ ਤੁਹਾਰਪਣਾ ਹੈ ਜੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦਿੰਦਾ ਵਿੱਚ ਪ੍ਰੂਫ ਕਿ ਬੀਜਪੀ ਦੀ ਇੱਕ ਬੀ ਟੀਮ ਬਣ ਕੇ ਖੇਡਿਆ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਦਾ ਵੈਰੀਕੇਟਿੰਗ ਕੀਤੀ ਧੱਗਰ ਦਰਿਆ ਦੇ ਉੱਤੇ ਕਿੰਨੇ ਸੈਂਕੜੇ ਕਿਸਾਨਾਂ ਨੂੰ ਜਖਮੀ ਕੀਤਾ ਕੋਈ ਐਫ ਆਈ ਆਰ ਨਹੀਂ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਾਇਆ ਸ਼ੂਟ ਕਰਨ ਦੀ ਗੋਲੀ ਬੱਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਬੱਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਆ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲੇ ਦੇ ਖਿਲਾਫ ਥੈਟ ਮੀਨਸ ਜਿਹੜਾ ਕਿਸਾਨਾਂ ਤੇ ਉਤੇ ਅਤਿਆਚਾਰ ਕਰ ਉਹ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਪਾਈਆ ਬਰਤ ਪਾਲ ਸਿੰਘ ਔਰ ਉਹਦੇ ਸਾਥੀਆਂ ਉੱਤੇ ਉਸ ਵਕਤ ਵੀ ਪੇਚੜੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ہماری ਮਦਦ ਮੰਗੀ ਅਸੀਂ ਨੇ ਦਿੱਲੀ ਨੂੰ ਮਦਦ ਦਿੱਤੀ ਦਿੱਲੀ ਉਹ ਦੁਬਾਰਾ ਮਦਦ ਬਾਂਗੇਗੀ ਹਮ ਦੁਬਾਰਾ ਮਦਦ ਦੇਗੇ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ ਇੱਕ ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਡਿਬਰੂਗੜ ਦੇ ਜ਼ਿਲ੍ਹਾ ਦੇ ਵਿੱਚ ਬੈਠੇ ਲਿਖਤੇ ਅਮਰਿਤਪਾਲ ਨੇ ਕਰ ਕੋ ਗੁਨਾਹ ਕੀਤਾ ਟਾਇਮ ਇਨਾਉਂਦ ਸਰ ਟਾਇਮ ਇਨਾ ਜਨਾਰਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ 1000 ਕਿਲੋਮੀਟਰ ਦੂਰ ਉੱਥੇ ਡਿਬਰੂ ਇਹ ਵੀ ਜੁਆਇੰਟ ਆਪਰੇਸ਼ਨ ਸਾਫਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥਲੇ ਕੀਤਾ ਗਿਆ ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗੰਨ ਮ ਉਹਨੇ ਗੈਨੀਆ ਦੇ ਨਾਲ ਇਧਰ ਲੱਤੇ ਆ ਪਏ ਨੇ ਸਾਰੇ ਔਰ ਜਹਾਜ਼ਾ ਚੜ੍ਹਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਕਰ ਲੈਕਸਸ 4-4 10-10 ਕਰੋੜ ਰੁਪਏ ਦੀ ਬੁਲੇਟ ਪ੍ਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜ੍ਹਦੇ ਨੇ ਫਿਰ ਵੀ ਕਿਹਾ ਜਾਂਦੇ ਸੀ ਆਮ ਜਿਹੇ ਸਧਾਰਨ ਬੰਦੇ ਹੈਗੇ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਬੂਥਲਾ ਹਾਊਸ ਵਿੱਚ ਪਹੁੰਚਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਤਰੋਕ ਦਾ ਆਪਣੇ ਵੋਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ ਕੋਈ ਦਰਿਆ ਵਸਾਉਣ ਵਾਲਾ ਧੂਰੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਨੂੰ ਕੋਈ ਸੋਨੇ ਰੂੜਾ ਲੱਭਿਆ ਲੋਹਣੇ ਦਾ ਪ੍ਰੋਪਰਟੀ ਢਿੱਲਕ ਸੰਦੀਪ ਪਾਠਕ ਰਾਘਵ ਚੰਡਾ ਗੈਰ ਪੰਜਾਬੀ ਪੰਜਾਬ ਤੋਂ ਬੱਤੇ ਕੋਈ ਨਹੀਂ ਜਿੱਤੇ ਔਰ ਹੁਣ ਜਿਹਨੀਆਂ ਨੌਕਰੀਆਂ ਪੰਜਾਬ ਤੋਂ ਵਿਚਾਰੀਆਂ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ ਦੀ ਨੌਜਵਾਨਾਂ ਲਈ ਬਿਕੋਜ਼ देयर इज नो ਲਾ ਫॉर ਡੋਮਿਸਾਈਲ ਇਨ ਪੰਜਾਬ ਵਿਹੜ ਮੇਰਾ ਬਿੱਲ ਪੈਂਡਿੰਗ ਆ ਪੰਜਾਬ વિધાનસભા ਦੇ ਸਪੀਕਰ ਕੁਲਤਾਰ ਕੋਲ ਤਾਰ ਕੋ ਸਾਲ ਦਾ ਮਾਝਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਗੁਜਰਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ਼ ਤੇ ਹੋਣ ਉੱਤਰਾਖੰਡ ਦੀ ਤਰਜ਼ ਤੇ ਦੇ ਨੀਡਸ ਟੂ ਬੀ ਅ ਲਾਅ ਤੇ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆ ਕੇ ਸਾਡੀਆਂ ਨੌਕਰੀਆਂ ਦੇ ਪਰ ਇਹਨਾਂ ਨੇ ਉਹਦੇ ਤੇ ਵੀ ਕੁਛ ਨਹੀਂ ਕੰਮ ਕੀਤਾ ਆ ਕਿਤਤੀਆਂ ਨੇ ਭਾਵੇਂ ਪੈਨਸ਼ਨ ਵਾਲੇ ਹੁੰਦੇ ਆ ਇਸਲਾਮ ਦੇ ਬੰਦੇ ਜਿਸ ਦਾ ਰੇਡੀਆਂ ਆਲੇ ਨੂੰ ਲਿਆਉਗੇ ਆ ਜਿਹੜੇ ਹੁਣ ਕਿਤਲੀਆਂ ਲੈ ਕੇ ਗਏ ਨੇ ਰੇਡੀਆਂ ਵਾਲੇ ਨੇ ਜਿਹੜਾ ਚੱਪੇ ਵਾਲ ਗਿਆ ਉਹ ਰੀੜੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਾ ਚਾਹੁੰਦਾ ਤੁਹਾਡੇ ਕੰਦੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੀੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨ ਟੀਨੂ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੀੜੀ ਵਾਲਾ ਹੈ ਪੰਜ ਮਨਿਸਟਰਸ 10 ਐਮਐਲਏ ਇੱਕ ਕਮੇਡੀਅਨ ਕਿੱਥੇ ਆਵਾ ਆਪੀ ਪਾਰਟੀ ਦੇ ਮੇਰੀ ਤਾਂ ਤੁਹਾਨੂੰ ਆ ਆ ਦੇਖੋ ਸਾਰੇ ਸੰਗਰੂ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੇਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਲਈ ਹੌਂਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਇੰਤੋ ਮੋਬੀਲਾ ਕਿ ਅਗਰ ਤੁਸੀਂ ਪੰਜਾਬ ਦੇ ਨਾਗਰਿਕ ਹੋ ਪਾਰਟੀ ਵੱਧ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵੈਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਾਪਸ਼ਨ ਦੇ ਸਟੈਂਡਰਡਸ ਵਿੱਚ ਫਸਿਆ ਕੇਜੀਵਾਲ ਮਨੀਸ਼ ਸੋਢੀਆ ਤੇ ਉਹਦੀ ਸਤਿੰਦਰ ਜੈਨ ਦੀ ਡੇਢ ਸਾਲ ਹੋ ਗਏ ਅ ਦਿੱਲੀ ਤਿਹਾਰ ਜੇਲ੍ਹ ਵਿੱਚ ਬੰਦ ਨੇ ਜਮਾਨਤਾ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਅਲਿਗੇਸ਼ਨ ਨੇ ਕੱਟੜ ਮੰਦਰ that is your challenged challenging थी ज्यूडिशियल अथॉरिटी ऑफ दिस कंट्री ਸਾਨੂੰ ਪੰਜਾਬ ਦੇ ਵਿੱਚ ਆਣ ਕੇ 3 ਦਿਨ ਨਹੀਂ ਤੁਸੀਂ ਸਮਝ ਲੈ ਰਹੇ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਨ ਜਮਾਨਤ ਹੋਈ 4 ਜੰਮਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸਵਾਰਪੂਲਿਸਟੇਸ਼ਨ ਜੇਲ੍ਹ ਦੇ ਵਿੱਚ ਤਿੰਨ ਪੁਲਿਸ ਦੇ ਆਫਸਰ ਡੀਐਸਪੀ ਬੈਠੇ ਸੀ ਉਹਨੂੰ ਗ੍ਰਿਫਤਾਰ ਕਰਾਂਗੇ ਦਰਜਨਾ ਕਾਂਗਰਸ ਦੇ ਬੰਦਿਆਂ ਦੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬੰਬ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇ ਵਾਲ ਜਿਹੜਾ ਬੰਬ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਦਾ ਭਗਵੰਤ ਪਾਣੂ ਤੁਸੀਂ ਕਹਿੰਦੇ ਕਿ ਬੀਜੇਪੀ ਟੀਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹਾਂ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰ੍ਹਾਂ ਤੇ ਉਹਦੋਂ ਬਾਅਦ ਕਿ ਤੁਸੀਂ ਝੂਠੇ ਪਰਚੇ दर्ज ਨਹੀਂ ਕੀਤੇ ਲਿਆਓ ਮੇਰਾ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਪ੍ਰਮਾਤਮਾ ਨੂੰ ਕਿ ਆ ਜਾ ਹੁਣ ਸਾਥ ਵਿੱਚ ਵਿਧਾਨ ਸਭਾ ਵਿੱਚ ਤਾਂ ਸਾਨੂੰ ਬੋਲਣੇ ਦਿੰਦੇ ਮਾਈਕ ਹੱਥ ਚ ਇਹਨਾਂ ਦੇ ਸਪੀਕਰਾਂ ਹੱਥ ਚ ਇਹਨਾਂ ਦੇ ਕੈਮਰੇ ਹੱਥ ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇ ਕਿ ਜਿਹੜਾ ਪੰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਾਬਤ ਕਰਕੇ ਦੇਣਾ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਅਸੀਂ ਫਿਰ ਵੀ ਸਮਰਵਣ ਹੈ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਸ਼ੋਰ ਮਚਾਉਂਦੇ ਨੇ ਕਿ ਗੂਦੀ মিডিਆ ਬਣਾ ਦਿਆ ਹੈ বিজেপি ਨੇ ਬਣਾਇਆ ਹੋਇਆ ਮੈਂ ਕਹਿ ਰਿਹਾ ਇੰਟਾਇਰ ਨੈਸ਼ਨਲ ਮੇਨਸਟ੍ਰੀਮ ਮੀਡੀਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦਾ ਰੂਲਿੰਗ ਡਿਸਪੰਸੇਸ਼ਨ বিজেপি ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ ਮੀਡੀਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ ਮੀਡੀਆ ਨੂੰ ਨਹੀਂ ਖਰੀਦਿਆ ਅਤਾ ਪਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਹਾ ਲੋਕਾਂ ਨੂੰ ਸੱਚ ਬੰਦਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਦਾ ਕੋਈ ਨਹੀਂ ਦਿਖਾਉਂਦਾ ਛੁੱਪ ਕਰਨ ਮਾਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾਂ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨਾਂ ਨੂੰ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਗੋਡ মিডিਆ ਨੂੰ ਕੰਟਰੋਲ ਕਰਨ ਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਬੀਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ देयर इज नो ਗਵਰਨਮੈਂਟ ਔਨ ਦਾ ਗਰਾਉਂਡ देयर इज ਕੰਪਲੀਟ ਲਾ ਰਲੈਸਨੈਸ ਰੋਸ ਲਾਡ ਆਂਡ ਆਟਰ ਦੇ ਵਿੱਚ ਗਦਰ ਬਚਿਆ ਮਾਫੀਆ ਇਜ਼ ਰੂਲਿੰਗ ਦਾ ਰੂਸ ਸੁchna ਪਿੰਡ ਔਰ ਸ਼ਰਾਮ ਦੇ ਪਿੰਡਾਂ ਵਿੱਚ 25 ਬੰਦੇਾਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਮ ਮਾਫੀਆ ਜ਼ਿੰਦਾ ਵਾ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਐਡੀਸੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਣੇ ਬੰਦੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਫਰ ਗੈਰ ਕਾਨੂੰਨੀ ਮਾਈਨਿੰਗ ਵਿੱਚ ਸਹਾਇੀ ਨੇ ਨੋ ਐਕਸ਼ਨ ਐਟ ਆਲ ਅਸਰ ਜੀ ਕੋਰਮਾਨੂ ਕਹਿੰਦੇ ਐਟ ਐਨ ਆਰ ਆਈ ਦੀ ਜਗਰਾਉਂ ਦੀ ਪ੍ਰੋਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹ ਨੂੰ ਛੱਡਣਾ ਪੈ ਗਿਆ ਕਿ ਉਹ ਰੀਅਲ ਏਸਟੇਟ ਮਾਫੀਆ ਨਹੀਂ ਹੈ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਰਿਆ ਡਰਗ ਮਾਫੀਆ ਪੂਰਾ ਬਚੱਲਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾ ਲਾ ਕੇ ਛੱਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਰਦੇ ਸੀ ਜੀ 24 ਘੰਟੇ ਐ ਤੁਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਡ ਕੋਰਟ ਦੇ ਐਸਐਸਪੀ ਦੇ ਮੰਗੀ ਹੋਈ ਆ ਇਹੜਾ ਰਾਮ ਰਹੀਮ 295 A ਦਾ ਕੇਸ ਹੈ ਕ੍ਰਿਮੀਨਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਪਾਣ ਦੇ ਟੇਬਲ ਤੇ ਪਈ ਪਿਛਲੇ ਪੌਣੇ ਦੋ ਸਾਲ ਦੀ ਉਹ ਕਾਸਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਜਿਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਇਸ਼ਤਿਆਰबाजी ਥੰਬੇबाजी ਪੋਸਟਰबाजी ਪਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਹ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅንስ ਇੱਕ achhi option ਹੈ ਤੁਹਾਡਾ report ਤਾਰਾ ਪਾਰਟੀਆਂ ਦੇ ਵਿੱਚੋਂ ਉਸ ਨੂੰ ਦਿਤਾਓ ਮੈਂ ਤੁਹਾਡਾ ਨਾ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ ਸੰਗੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ ਤਾਂ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗੂਰ ਦੇ ਵਿੱਚ ਡਿਮਾਂਡ ਸੁਣਤੀਆਂ ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਗਰਤਾ ਨਾਲ ਨਜਿੱਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਤੇ ਪਹੁੰਚਾਉਣੀ ਹੈ ਔਰ ਅੰਤ ਵਿੱਚ ਮੈਂ 골ਡੀ ਗਾ ਜਿਸ ਪ੍ਰਾਤਿਭਾ ਨਾਲ ਆਣਾ ਜਿਸ ਨੇ ਜਿਸ ਦੇਖੋ ਇੱਕ ਜਨਮੀਏ ਇੱਕ ਹੁੰਦਾ ਮਦਦ ਕਰਦੀ ਇੱਕ ਹੁੰਦਾ ਵਾ ਦਿਲੋਂ ਮਦਦ ਕਰ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਪਹਿਣ ਬੱਚੀ ਨੇ ਸਿਲਵਟ ਮੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਰ ਤੌਰ ਤੇ ਕੱਟ ਕਰਕੇ ਸਾਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਅਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਬਣ ਕੇ ਵੀ ਕਦਰ ਪਾਈਆ ਜ਼ਿੰਦਗੀ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਕਿ ਮੈਂ ਇਹ ਤੁਹਾਡੇ ذریعے ਕਹਿ ਕੇ ਚੱਲਾਂ ਕਿ ਜਦ ਪ੍ਰਮਾਤਮਾ ਮੌਕੇ ਦਾ ਮੌਕਾ ਦੇਵੇਗਾ 2027 ਯੂ ਵਿਲ ਸੀ ਟੂ ਬੀ ਸ਼ਾਈਨਿੰਗ ਇਨ ਪੰਜਾਬ ਔਰ ਜਿਹੜਾ ਲਾਸਟ ਇੱਕ ਗੱਲ ਬੀਜੇਪੀ ਦੀ ਕੌਂਸਲਰ ਸ਼ਾਈਨਿੰਗ ਤੁਹਾਨੂੰ ਯਾਦ ਆਈ ਯਾਦ ਆ ਤੁਹਾਨੂੰ ਕਿ 2004 ਚ ਇਕ ਕਾਰਾ ਲਾਇਆ ਸੀ ਵਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਇਰੀ ਹਾਰ ਦੇਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬ੍ਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿ ਰਹੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 45 ਵਿੱਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨੀ ਜਾ ਰਹੀ ਹੈ ਇੱਕ ਪਾਸੇ ਆਪ ਹੀ ਬੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਰਾਜ ਲੈ ਰਿਹਾ ਹਲੇ ਜਿਹੜਾ ਦੇਸ਼ ਦਾ 140 ਕਰੋੜ ਜੋ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉੱਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਤਾ ਤੋਂ ਥੱਲੇ ਰਹਿ ਰਿਹਾ ਵਾ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਦਾਂ ਕਹਿ ਸਕਦੇ ਬਾਕੀ ਬੇਰੁਜ਼ਗਾਰੀ ਤੇ ਤਹਾਸ਼ਾ ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਸੋ ਮਨੀ ਇੰਟਰਨੈਸ਼ਨਲ ਰਿਪੋਰਟਸ which indicate that the graph of India under the present rule of 10 years of BJP has declined to such an extent human rights a record ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਡੋਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਗ੍ਰਾਵਿਟ ਪਲ ਕਹੀਆਂ ਨੇ ਤਾਂ ਕਰਕੇ ਮੈਂ ਇਹ ਗੱਲਾਂ ਅੱਜ ਰੱਖਿਆ ਤੁਹਾਡਾ ਮੀਡੀਆ ਦਾ ਇਚੋਣੀ ਬਹੁਤ ਇਹ ਗੱਲ ਸਮਝੋ ਅੱਛੀ ਤਰ੍ਹਾਂ ਇੰਡੀਆ ਬਾਰਡਰ ਅਲਾਈਅንስ ਹੈਗਾ ਸਾਡਾ ਪੰਜਾਬ ਦੇ ਉੱਚ ਆਮ ਆਦਮੀ ਪਾਰਟੀ ਨਾਲ ਕੋਈ ਅਲਾਈਅንስ ਨਹੀਂ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੈਡਰ ਵਾਸ ਵਿਕਟਿਮਾਈਜ਼ ਇਹਨਾਂ ਦੇ 2 ਸਾਲਾਂ ਦੇ ਵਿੱਚ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕਾਉਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਦੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਐਲਾਈਅੰਸ ਹੈਗਾ ਇਹ ਸਾਡਾ ਕੋਈ ਸਹੂਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਉਂਗੀ ਉਹ ਜੈਨੂਇਲੀ ਇੰਡੀਆ ਐਲਾਈਅੰਸ ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਨਟ ਨੋ ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਖੈਰਾ ਸਾਹਿਬ ਅਗਰ ਤੁਸੀਂ ਜਿੱਤਿਆਂ ਨੇ ਉਹ ਕੀ ਤੁਸੀਂ ਤਸਵੂਚੀ ਰਹੋਗੇ ਕਿ ਪਿੰਡੀ ਰਹੋਗੇ ਜੀ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਆ ਮੈਂ ਜੋ ਵੀ ਆਪਣੀ ਸਟੇਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਜ਼ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁੱਟ ਹੇਅਰ ਅਨਟਿਲ ਐਂਡ ਅਲੈਸ ਜਦ ਤੱਕ ਮੇਰੀ ਲੋਕੀ ਇੱਥੇ ਰਿਸਪੈਕਟ ਮੇਰੀ ਬਾਤ ਪੜਦੇ ਰਹੇ ਹੈ ਸਭ ਖੈਲੀ ਤੋਂ ਪਾਰ ਦੇ ਸਰ ਸਿੰਘ ਮਾਨ ਨੇ ਵੀ ਤੇ ਹੁੰਦੇ ਕਿਸੇ ਨੂੰ ਜ਼ਰਾ ਫਾਈਟ ਸਮਝਦੇ ਦੇਖਦੇ ਮੈਨੂੰ ਮਾਨਾ ਸਾਹਿਬ ਦੀ ਕੋਈ ਰਿਸਪੈਕਟ ਨਹੀਂ ਕੀਤੀ ਸੀ ਮਾਨਾ ਨੇ ਵੇਸ ਨਹੀਂ ਮੈਂ ਮੇਰਾ ਮੰਨਣਾ ਹੈ ਕਿ ਥੋੜਾ ਜਿਹਾ ਮੈਨੂੰ ਰੂਮ ਦੇ ਉੱਪਰ ਬੈਠੋ ਇੱਕਾ ਜੋ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਕਰਾ ਬਹੁਤ ਬੁਰੀ ਤਰ੍ਹਾਂ ਟਿੱਕਿਆ ਉਹਨਾਂ ਦੇ ਆਪਣੇ ਵਰਕ ਵਿੱਚ ਬਹੁਤ ਨਾਰਾਜ਼ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਤੇ ਇੱਥੋਂ ਤੱਕ ਉਹਨਾਂ ਦੇ ਬਲੌਕਸ ਦੇ ਪ੍ਰੈਜ਼ੀਡੈਂਟ ਜ਼ਿਲ੍ਹਿਆਂ ਦੇ ਪ੍ਰ ਹਾਂ ਉਹ ਸਾਰੇ ਸਾਡੇ ਨਾਲ ਸੰਪਰਕ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਟਰੀ ਹਤਾਸ਼ ਹੈ ਨਰਾਸ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਛ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਅਰ ਦੀ ਪੋਜੀਸ਼ਨ ਕਾਫੀ ਟਮਾਟੋ ਨੇ ਕੀਆ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਸ ਵਨ ਔਨ ਸਪੈਸ਼ਲ ਇਫ ਓਕੇਸ਼ਨਸ ਜਿਵੇਂ ਆਦਿ ਸਿਕੂ ਮੁਸ਼ੇਵਾਲੇ ਦਾ ਕਤਲ ਦੀਪ ਸਤੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ ਜਦ ਰੀਵਨਾ ਦਾ ਆਪਣਾ ਡਾਟਾ ਵੀ ਹੈਗਾ ਉਹਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚੋਂ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹੀਆਂ ਜਾਂ ਜਾਂ ਕੇ ਕਾਂਗਰਸ ਇਸ ਇੱਕ ਜੇ ਬੇਸਡ ਪਾਰਟੀ ਦਾ ਉਸਕੋ ਰਿਸਪੋਸਟ ਜੇ ਬੇਸਡ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖੋ 2022 ਦਾ ਡਾਟਾ ਸਭ 211000 ਵੋਟ ਪਈ ਆ 2.5 ਲੱਖ ਨਾਲੋਂ ਜਿੱਤੇ ਨੇ ਸੋ ਕਾਂਗਰਸ ਦੇ ਪਿੱਛੇ ਤੋਂ ਇਹ ਸੀਟ ਜਿੰਨੀ ਕੋ ਬਹੁਤ ਹੀ ਦੂਰ ਦੀ ਇਹਨਾਂ ਨੂੰ ਤੁਰੀ ਤੋਂ ਕਿਹੜਾ ਮੈਪ ਨੂੰ ਦਿੱਤਾ ਹੋਇਆ ਹੈ ਕਿ ਇਹ ਪਿੰਡ-ਪਿੰਡ ਤੁਸੀਂ ਜਾਓਗੇ ਚੋਲ ਮੈਮ ਅੱਗੇ ਅੱਛਾ ਹਾਂ ਜੀ ਹਾਂ ਜੀ ਅੱਜ ਤੋਂ ਸਿਰ ਸ਼ੁਰੂਆਤ ਆ ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਬੁਲਤਜ਼ ਨੂੰ ਮਿਲਣ ਜਾ ਰਿਹਾ ਹਾਂ ਜਿਦਨੇ ਰਾਉਂਡ ਕੰਪਲੀਟ ਹੋ ਜਾਊਗਾ ਮਾਰਟੀ ਕੰਪਲੀਟ ਹੋ ਜਾਊਗੀ ਫਿਰ ਪਿੰਡਾਂ ਤੋਂ ਦੌੜਾਂਗਾ ਹੈਰਨ ਸਾਹਿਬ ਪਾਰਟਾ ਹੈਰਨ ਸਾਹਿਬ ਵੀ ਤੁਸੀਂ ਕਿਹੜਾ ਪ੍ਰਵੰਸ ਬਣਾ ਲਿਆ ਜਿਹੜੀ ਨਿੱਜੀ ਬਦਲਾਖੋਰੀ ਉਹ ਕੀਤੀ ਆ ਤਾਂ ਤੁਸੀਂ ਪਲਤੋ ਇੱਥੇ ਆਏ ਹੋ ਉਹਦੇ ਕਿਦ ਤਰ੍ਹਾਂ ਦੇ ਨਿੱਜੀ ਬਦਲਾਖੋਰੀ ਦੇ ਕਾਰਨ ਆਏ ਕਿਦ ਤਰ੍ਹਾਂ ਦੇ ਕਿਉਂਕਿ ਲੋਕਲ ਲੀਡਰ ਸਾਡੇ ਬੋਲ ਜੀ ਸਾਫੀ ਨਾਰਾਜ਼ ਮੈਂ ਨਾ ਤਾਂ ਸੰਗੂਰ ਦੀ ਟਿਕਟ ਮਿਲਦੀ ਸੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜਿਹੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਇਲੈਕਟਾਨ ਕੇ ਇਲੈਕਸ਼ਨ ਲਾ ਦੇ ਮੈਂ ਕਿਸੇ ਚੁਣੌਤੀ ਨੂੰ ਨਹੀਂ ਪਛਾਣਿਆ ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ ਭਗਵਾਨ ਕਮਾਲ ਦਾ ਦਾ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੰਟਰੈਕਟਰਾਂ ਹੀ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਡਿਸਕਸ ਕਰਾਉਣ ਗਏ ਸੀ ਕਿ ਸੁਪਰੀਮ ਕੋਰਟ ਉਹਨਾਂ ਬਗਾ ਕੇ ਮਾਰੀ ਜਾਂਦੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਪੰਜਾਬ ਸਰਕਾਰ ਨੇ ਕਿਹਾ ਇਹ ਅਸੀਂ ਇੱਕ ਮਗਰਮੀ ਟ੍ਰਾਇਲ ਜਿਹੜੀ ਚੱਲ ਰਹੀ ਆ ਜਦ ਤੱਕ ਸੁਪਰੀਮ ਕੋਰਟ ਦੀ ਹੀアリング ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਿਲ ਕਾ ਕੋਰਟ ਹੈਜ਼ ਬੀਨ ਸਟੇਡ ਦੇਰਫੋਰ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਉਂ ਨਾ ਮਾਫ ਕਰਨਾ ਉਹ ਤਾਂ ਮੈਂ ਬਾਅਦ ਜਦੋਂ ਸਮਾਂ ਆਵੇਗਾ ਇਸ ਕੇਸ ਕਾਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮ ਐਲ ਏ ਚੇਨਵਾਲੀ ਨਾਲ ਇੱਕ ਐਨ ਡੀ ਪੀ ਐਸ ਅਸਰ ਧੂਖਾ ਕਰਨਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਕਿ ਕਾਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਫਿਊਜ਼ਨ ਤੱਕ ਲੈਣ ਲਈ ਮੈਂ ਬਚਨ ਬਾਦ ਇਹ ਕਹਾਂ ਪਰ ਨਾਟ ਇਨ ਦਿਸ ਇਲੈਕਸ਼ਨ ਇਹ ਇਲੈਕਸ਼ਨ ਹੈਗੀ ਆ ਇਸ਼ੂ ਬੇਸਡ ਜੇਪੀ ਐਂਡ ਆਲਸੋ ਅਗੇਂਸਟ ਦੀ ਰੋਂਗ ਪਾਲਿਸੀਜ਼ ਆਫ ਆਮ ਆਦਮੀ ਪਾਰਟੀ ਕਾਂਗਰਸ ਦਾ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਕਰਨ ਦੇ ਤੇ ਕੀ ਲੋੜ ਪੈ ਗਈ ਕਿ ਸੰਗਰੂਰ ਦੇ ਕਿਤੇ ਲੀਡਰ ਦੇ ਉੱਤੇ ਪਾਰਟੀ ਢਕੀ ਨਹੀਂ ਤੇ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਜਾਵੇ ਹੋਰ ਕਿਸੇ ਪਾਰਟੀ ਕੋ ਵੱਡਾ ਚਿਹਰਾ ਬਹੁਤ ਨਹੀਂ ਕਰ ਸਕਦੇ ਦੋ ਸਾਲ ਵੀ ਇਹਨਾਂ ਨੇ ਕਾਫੀ ਚਰਚਾ ਹੋਈ ਮੈਂ ਮੈਂ ਚਾਹੁੰਦਾ ਕਿ ਜਿਹੜੇ ਪਾਰਟੀ ਦੇ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਕਰਨ ਦੇ ਤੇ ਕੀ ਲੋੜ ਪੈ ਗਈ ਕਿ ਸੰਗਰੂਰ ਦੇ ਕਿਤੇ ਲੀਡਰ ਦੇ ਉੱਤੇ ਪਾਰਟੀ ਢਕੀ ਨਹੀਂ ਤੇ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਜਾਵੇ ਹੋਰ ਕਿਸੇ ਪਾਰਟੀ ਕੋ ਵੱਡਾ ਚਿਹਰਾ ਬਹੁਤ ਨਹੀਂ ਕਰ ਸਕਦੇ ਦੋ ਸਾਲ ਵੀ ਇਹਨਾਂ ਨੇ ਕਾਫੀ ਚਰਚਾ ਹੋਈ ਮੈਂ ਮੈਂ ਚਾਹੁੰਦਾ ਕਿ ਜਿਹੜੇ ਪਾਰਟੀ ਦੇ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਕਰਨ ਦੇ ਤੇ ਕੀ ਲੋੜ ਪੈ ਗਈ ਕਿ ਸੰਗਰੂਰ ਦੇ ਕਿਤੇ ਲੀਡਰ ਦੇ ਉੱਤੇ ਪਾਰਟੀ ਢਕੀ ਨਹੀਂ ਤੇ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ there is a uh, recommendation from below then there is a screening committee then there is a central election committee party ko jehdi ticket de mainu wo main apne unhare adesh naal aaya ke ticket mangna sabda adhikar hai goldi talbir da vijender singla jind da kale thillu da agar koi hor vi mangda main udi support karda haan but once the party has decided aur goldi tode samne baithe ne ਨਦੂ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਆ ਫੋਰਨਰ ਦੇ ਜਿਹੜੀ ਸਾਡੀ ਭੈਣ ਆ ਸਿਮਰਤ ਕੰਪੂੜਾ ਤੇ ਫਿਰ ਤਾਂ ਕੋਈ ਸ਼ੁਭਾਕੀ ਨਹੀਂ ਮੈਂ ਮਾਰਗਰਿਤਾ ਕਾਫੇ ਦਾ ਸਾਹੀ ਹੋ ਲੱਗੋ ਪਾਇਆ ਜਾ ਰਿਹਾ ਸਭ ਕੰਮ ਇਹ ਤੋਂ ਅੰਦਰ ਵਿੱਚ ਗੋਲੀਆਂ ਮੁਕਾਰਿਆ ਗਿਆ ਤੇ ਬਹੁਤ ਹੁੰਦਾ ਹੈ ਵਿਜੇਂਦਰ ਜੀ ਆਪਣੇ ਬੈਕਸ ਦੇ ਹੋਣ ਦੇ ਵਿੱਚੋਂ ਹੀ ਵਿਜੇਂਦਰ ਸਿੰਘ ਨਾਲ ਹੋ ਗਿਆ ਸਰ ਇਹਨਾਂ ਨੂੰ ਸਵਾਲ ਵਿਜੇਂਦਰ ਸਿੰਘ ਆਇਆ ਮੈਂ ਵਿਜੇਂਦਰ ਸਿੰਘਲਾ ਵਿਜੇਂਦਰ ਸੀਲਾ ਨੂੰ ਪਟਿਆਲੇ ਮਿਲ ਕੇ ਆਵਾ ਠੀਕ ਹੈ ਤੁਸੀਂ ਕੱਲ 11 ਵਜੇ ਦਰਸ਼ਨ ਲੈਣਾ ਸੰਗੂਰ ਉਹਨਾਂ ਦੇ ਘਰ ਇੱਕ ਕਿਸੇ ਤਰ੍ਹਾਂ ਵਰਕਸ ਦੀ ਮੀਟਿੰਗ ਸੰਗੂਰ ਵਿੱਚ ਰੱਖੀ ਜਾ ਰਹੀ ਹੈ ਪਰਸੋਂ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅਗਲੇ ਦਿਨ ਸਮਾਗਮ ਹੈ ਉਸ ਤੋਂ ਅੱਗੇ ਚੱਲਣਗੇ ਕੱਲ ਦੁਪਹਿਰ ਨੂੰ ਗੋਲੀਆਂ ਨੇ ਇੱਕ ਵੱਡੇ ਲੀਡਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਜੀ ਤੇ ਵਿਘਨ ਨਾ ਸ਼ਾਰਾਤਾ ਸੀ ਸ਼ਾਰਾਤਾ ਸੀ ਸਰ ਗੱਲ ਇਦਾਂ ਐ ਵੀ ਜਿੰਨੇ ਹਿਜੂਨ ਸਰ ਗੱਲ ਐ ਇਦਾਂ ਐ ਵੀ ਗੋਲਡੀ ਨੇ ਮੋਟਕ ਮਾਨਖਾਟਰ ਦੀ ਦੋਨੋਂ ਮੀਆਂ ਬੀਬੀ ਇਹ ਮਿਹਨਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇਸ ਤੋਂ ਵੱਡੇ ਨੂੰ ਕਿਉਂ ਪਿੱਛੇ ਛੱਡਿਆ ਗਿਆ ਕੰਮ ਪੱਟ ਕੇ ਜੀ ਗੱਲ ਦੱਸੋ ਤਲਵੀਰ ਗੋਲਡੀ ਨੂੰ ਐਮਐਲਏ ਕਾਂਗਰਸ ਨੇ ਬਣਾਇਆ ਹੈ ਔਰ ਗਾ ਨਹੀਂ ਬਣਾਉਣਾ ਤੁਸੀਂ ਕੋਲੇ ਨਹੀਂ ਇਹ ਨਾਲੇ ਸਮੇਂ ਦੇ ਵਿੱਚ ਹੋਲਡ ਹੀ ਇਸ ਗੋਇੰ ਟੂ ਗੈਟ ਇਸ ਡਿਊ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਲੈਕਚਰ ਸਾਹਿਬ ਜੀ ਤੁਹਾਨੂੰ ਬਹੁਤ ਪੰਜਾਬ ਸਰਕਾਰ ਦੇ ਵਿੱਚ ਹੀ ਸੋਇੰ ਟੂ ਹੋਲਡ ਮੇਰੀ ਇੰਪੋਰਟੈਂਟ ਹੈ ਮੇਰੇ ਤੁਹਾਨੂੰ ਬੇਨਤੀ ਹੈ ਪਲੀਜ਼ ਨਾ ਨੈਗੇਟਿਵਲੀ ਇਹ ਗੱਲ ਇੱਕ ਵਾਰ ਦੇਖੋ ਦੇਖ ਲਾ ਨਾ ਮੇਰੇ ਅਧਿਕਾਰ ਖੇਤਰ ਪਾਰਟੀ ਦਾ ਨਾਂ ਹੈ ਪਾਰਟੀ ਬਲਾਨੀਟ ਵੀ ਕਿਸੇ ਤੋਂ ਪਰਤੋ ਥੋੜੀ ਪਾਰਟੀ ਦੇ ਮੁਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖਾਜੇ ਦੇ ਉਪਰ ਬਾਹਰਲੇ ਸੇਤਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਤੇ ਜਾ ਕੇ ਮੀਡੀਆ ਦੇ ਸਾਹਮਣੇ ਰੋਜ਼ ਨੇ ਯਾ ਸਾ ਮੈਂ ਦੇਖਿਆ ਕਿ ਵੈਸੇ ਤਾਂ ਮੋਡਲ ਕੋਡ ਆਫ ਕੰਡਕਟ ਬਣ ਚੁੱਕਾ ਅਗਰ ਉਹ ਸਰਕਾਰੀ ਜਹਾਜ਼ ਦਾ ਉਪਯੋਗ ਕਰੇਗਾ ਤਾਂ ਸਰਾਸਰ ਗਲਤ ਹੈ ਜਿਹੜਾ ਉਹ ਪਹਿਲਾ ਚੋਣ ਜਾਬਤੇ ਤੋਂ ਜੋ ਜੋ ਉਪਯੋਗ ਉਹਨਾਂ ਨੇ ਕੀਤਾ ਕੇਸ਼ਰੀਵਾਲ ਨੇ ਭਗਵੰਤ ਮਾਨ ਨੂੰ ਇੱਕ ਤੌਰ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਾਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਤੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਸ਼ਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ ਇੱਕ ਰਾਉਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਲੋਏ ਨਹੀਂ ਕਿੰਨੇ ਵਾਸਤੇ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਦੋਂ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖੜਤਾਲ ਤੇ ਉਹਦੀ ਮਾਂ ਨੂੰ ਉਸ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਦੋਂ ਸ਼ੁਭਕਰਨ ਮਰਿਆ ਬਾਅਦ ਸਾਡਾ ਕਿਸਾਨ ਇੱਕ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵਾਨ ਜੀ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੱਭੂ ਬਾਰਡਰ ਤੋਂ ਉਸ ਦਿਨ ਰੋਣਾ ਨਹੀਂ ਆਇਆ ਜਦੋਂ ਸਾਡੀਆਂ ਧੀਆ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗਲਾਂ ਤੋਂ ਖੋਹ ਲੈਂਦੇ ਨੇ ਕਬਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇ ਸਰਪ੍ਰਿਕ ਕੋਰ ਮਾਨੂੰ ਕਿਰੇ ਜਗਾਉਂਦੀ ਇਹਨਾਂ ਨੇ ਕਿ ਉੱਤੇ ਕਬਜ਼ਾ ਕਰਦਾ ਗੁਨਾ ਨਹੀਂ ਆਇਆ ਕਿਟਾਰੂ ਚੱਕ ਨੇ ਫੱਟ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉਹਦਾ ਗੁਨਾ ਨਹੀਂ ਆਇਆ ਇਸ ਨੂੰ ਦੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਤੇਜਰੀਵਾਲ ਇੱਕ ਇੱਕ ਮਲਟੀ 100 ਕਰੋੜ ਸ਼ਰਾਬ ਘਟਾਲੇ ਵਿੱਚ ਇਨਡਾਈਟਿਡ ਹੈ ਜੀਐਪੀ ਅਰੈਸਟਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਸਾਡੇ ਈਡੀ ਕੋਰ ਕੁੱਖਤਾ ਸਬੂਤ ਲੈਂਦਾ ਡਿਡ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟ ਡਿਮਾਂਡਰ ਇਸ ਕਰਕੇ ਇਹ ਉਹਦਾ ਜਿਹੜਾ ਹੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹ ਪੰਜਾਬ ਤੋਂ ਘਬਰਾਟ ਆ ਰਹੀ ਹੈ ਇਹ ਹੁਣ इमोशनल ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾ ਠੀਕ ਜਜ਼ਬਾਤੀ ਕਰਕੇ ਪੰਜਾਬ ਦੇ ਪੰਜਾਬ ਦਾ ਬਾਈ ਜੀ ਮੈਂ ਗੱਲ ਦੱਸਾਂ ਮੇਰੀ ਗੱਲ ਨਹੀਂ ਕਿ ਮੈਂ ਨਹੀਂ ਤਾਂ ਭੱਜਿਆ ਨਹੀਂ ਸਵਾਲਾਂ ਤੋਂ ਪਰ ਉਹ ਮੇਰੀ ਅਕੀਡਮਿਕਮੈਂਟਸ ਹੈ ਗਿਆ ਤੁਸੀਂ ਆਏ ਹੋ ਸ਼ਰਾਬ ਲਾਟਕਾ ਦੇ ਦੋ ਭਾਵੇਂ ਨਾ ਬਸ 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 ਉਹ ਇੱਥੇ ਕੱਟ ਕਾਪੀ ਪੇਸਟ ਪਾਲਸੀ ਆ ਪੰਜਾਬ ਦੇ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਨੇ ਉਹੀ ਬੰਦੇ ਨੇ ਉਹੀ ਅਫਸਰ ਆ ਔਰ ਮੈਂ ਸਮਝਦਾ ਕਿ ਦਿਨ ਦੂਰ ਨੇਗਾ ਜਦ ਤੱਕ ਦਿੱਲੀ ਇੱਕ ਸ਼ਰਾਪ ਪਟਾਲੇ ਦੀ ਤਰ੍ਹਾਂ ਤੇ ਪੰਜਾਬ ਦੀ ਸ਼ਰਾਪ ਪਟਾਲੇ ਦੀ ਇਨਵੈਸਟੀਗੇਸ਼ਨ ਹੋਵੇ ਕਿ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਐਸ ਆਫਸਰਸ ਨੇ ਐਕਸਾਈਜ਼ ਐਕਸਾਈਜ਼ ਦੇ ਟੈਕਸੇਸ਼ਨ ਕਮਿਸ਼ਨਰਸ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਤੀਆ ਮੈਨੂੰ ਲੱਗਦਾ ਕਿ ਚੀਮਾ ਸਾਹਿਬ ਤੇ ਵੀ ਦਿਨ ਜਿਹੜੇ ਨੇ ਉਹ ਗਿਣਤੀ ਦੇ ਲੱਗੇ ਨੇ ਬੰਦਾ